ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੰਦੀਪ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ welcome ਹੈ ਜੀ। ਪਿੰਡ ਦੁਲਚੀਪੁਰ ਪਹੁੰਚ ਚੁੱਕੇ ਹਾਂ ਬਾਈ ਸਿੰਧੂ ਹੋਣਾਂ ਕੋਲ। ਦੇਖੋ ਅੱਜ ਵੀ ਬਾਈ ਦੋ, ਚਾਰ, ਪੰਜ, ਛੇ, ਛੇ ਮਹੀਆਂ ਲੈ ਕੇ ਆਏ ਬਾਈ ਉਹਨਾਂ ਨੇ। ਸਾਰਾ ਮਾਲ ਤੁਹਾਡਾ ਹਰਿਆਣੇ ਦਾ ਹੁੰਦਾ ਜਾਂ ਰਾਜਸਥਾਨ ਦਾ ਮਾਲ ਹੁੰਦਾ, ਨਾਲ ਇੱਕ ਨੀਲੀ ਰਾਵੀ ਵੀ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ। ਹੋਰ ਜੀ ਸੰਦੀਪ ਜੀ?
ਬਾ ਵਧੀਆ ਬਾਈ ਜੀ, ਹੋਰ ਸੁਣਾਓ?
ਠੀਕ ਠਾਕ ਜੀ।
ਸਭ ਠੀਕ ਠਾਕ ਜੀ?
ਸਰ ਜੀ, ਮਿਹਰਾਂ ਮਹਾਰਾਜ ਦੀ ਜੀ, ਗੁਰੂ ਅੰਗਦ ਦੇਵ ਪਾਤਸ਼ਾਹ ਦੀ ਮਿਹਰ ਹੈ ਜੀ।
ਕਿਵੇਂ ਚੱਲ ਰਿਹਾ ਜੀ? ਹਾਂਜੀ, ਮਿਹਰ ਚਾਹੀਦੀ ਜੀ।
ਹਾਂਜੀ, ਹਾਂਜੀ।
ਹੋਰ ਸੁਣਾਓ?
ਬਸ ਠੀਕ ਠਾਕ ਜੀ, ਚੜ੍ਹਦੀ ਕਲਾ।
ਵਧੀਆ ਚੱਲ ਰਿਹਾ।
ਹਾਂਜੀ, ਹੋਰ ਸਾਰੇ ਭੈਣਾਂ ਭਰਾਵਾਂ ਨੂੰ, ਸੰਦੀਪ ਡੇਅਰੀ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ।
ਹਾਂਜੀ, ਹੋਰ ਬਾਈ ਜੀ ਠੀਕ ਠਾਕ ਆ?
ਆ ਗਿਆ ਮਾਲ ਜੀ ਇੱਧਰੋਂ?
ਮਾਲ ਤੇ ਮੱਝਾਂ ਤੇ ਕੱਲ੍ਹ ਵੇਚੀਆਂ ਤਿੰਨ ਕੁ।
ਹਾਂਜੀ ਬਾਹਰ ਖੜੇ ਬਾਹਰ।
ਅਜੇ ਪੰਜ ਛੇ ਮੱਝਾਂ ਬਾਹਰ ਬੱਝੀਆਂ, ਬਾਹਰ ਬੱਝੀਆਂ ਜੀ।
ਹਾਂਜੀ ਹਾਂਜੀ।
ਕੱਚੀਆਂ ਸੂਈਆਂ ਮੱਝਾਂ ਤੇ 20-20 ਕਿਲੋ ਵਾਲੀਆਂ ਵੀ ਹੈਗੀਆਂ।
ਅੱਛਾ, ਠੀਕ ਆ।
ਪਰ ਮੈਂ ਕਿਹਾ 4 ਦਿਨ ਸਾਂਭ ਕੇ ਪਾਵਾਂਗੇ। ਦੋ ਝੋਟੀਆਂ ਸਵੇਰੇ ਵੀ ਚਲੇ ਗਈਆਂ, ਛੇ ਝੋਟੀਆਂ ਜੀ ਹੁਣ ਵੀਡੀਓ ਪਾਉਣੀ।
ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਇੱਕ ਨੀਲੀ ਦੀ ਤੇ ਚਾਰ ਮੋਹਰਾਂ ਦੇ ਪਿਓਰ ਹਰਿਆਣੇ ਦੀਆਂ ਜੀ ਸਾਰੇ।
ਪਿਓਰ ਹਰਿਆਣੇ ਦੀਆਂ।
ਹਰਿਆਣੇ ਦੀਆਂ ਜੀ ਸਾਰੀਆਂ।
ਆ ਜਾਓ ਫਿਰ, ਕਰਾ ਦੇ ਇੱਧਰੋਂ। ਆਹ ਬਾਈ ਜੀ।
ਇਹ ਆਪਣਾ ਪਹਿਲਾ ਸੂਆ ਦੀ ਝੋਟੀ ਹੈ, ਚਾਰ ਦੰਦ ਮੂੰਹ ਚੋਂ, ਚਾਰ ਦੰਦ ਜੀ।
ਪਹਿਲਾ ਸੂਆ, ਚਾਰ ਦੰਦ। ਹਾਂਜੀ।
ਹੁਣ 11 ਕਿਲੋ ਦੁੱਧ ਤਿਆਰ, 3-4 ਦਿਨ ਦੀ ਸੂਈ ਆ। ਕੱਟੀ ਹੈ ਜੀ ਮਗਰ, ਆਹ ਕੱਟੀ ਹੈ ਜੀ।
ਆਹ ਕੱਟੀ ਮਗਰ। ਠੀਕ ਆ।
ਹਾਂਜੀ, ਦੂਜਾ ਸੂਆ, ਥੋੜੀ ਜੀ ਲੋਹੀ ਮਹਿ ਦੇ ਵਿੱਚ ਆਉਂਦੀ ਹੈ ਜੀ।
ਹਾਂਜੀ।
ਹਾਂ, ਮਾੜਾ ਲੋਹੀ ਦਾ ਅੰਗ ਰੱਖਦੀ ਹੈ, ਬਾਹਲਾ ਜ਼ਿਆਦਾ ਕੱਟੀ ਚੰਗੀ ਹੈ, ਚੁਆ ਚੂ ਇੱਕ ਨੰਬਰ ਲੱਗਾ ਕੱਟੀ।
ਅੱਛਾ, ਠੀਕ ਆ। ਖੋਲੋ ਬਾਈ ਜੀ। ਲਓ ਜੀ, ਦੂਜਾ ਸੂਆ ਤੇ ਸੋਹਣੀ ਝੋਟੀ ਆ ਤੇ ਵੱਡੀ ਝੋਟੀ ਆ।
ਬਿਲਕੁਲ। ਵੇਖੀ ਭੱਜੇ ਨਾ ਭੱਜੇ ਨਾ ਚੱਲ।
ਆ ਆ ਤੋਰੋ।
ਆਹ ਨਗੀਨੇ ਆ ਗਏ ਝੋਟੀ ਕਾਹਦੀ ਆ ਜੀ।
ਨਹੀਂ ਹੈ ਜੀ।
ਦੇਖੋ ਝੋਟੀ।
ਜ਼ਬਰਦਸਤ, ਪੂਰੀ ਰਾਜੀ ਬਾਜੀ ਝੋਟੀ।
ਮੈਂ ਨਾ ਕੋਈ ਗੱਲਾਂ ਨਹੀਂ ਕਰਨਾ ਜੀ।
ਬਸ ਠੀਕ ਆ। ਹਾਂਜੀ ਹਾਂਜੀ।
ਟੌਪ ਕਲਾਸ ਹੈ।
ਟੌਪ ਕਲਾਸ। ਆ ਜਾਓ ਬਾਈ, ਆ ਜਾਓ।
ਬੰਦਾ ਆ ਦਿੰਦਾ, ਬੰਦਾ ਖਲੋਤਾ ਦੂਜੇ ਬੰਨੇ ਨਹੀਂ ਦੀਦਾ ਝੋਟੀ ਦੇ ਜੀ।
ਬਿਲਕੁਲ ਸਹੀ, ਬਿਲਕੁਲ।
ਅਜੇ ਪਲੂਣ ਝੋਟੀ ਹੈ।
ਹਾਂ ਹਾਂ,
ਆਹ ਹਰਿਆਣੇ ਦੀਆਂ ਚੀਜ਼ਾਂ ਜੀ।
ਸਹੀ ਗੱਲ ਹੈ।
ਆਹ ਦਿੰਦੇ ਹਰਿਆਣਾ ਹਰਿਆਣਾ, ਆਹ ਹਰਿਆਣੇ ਦੀਆਂ। ਆਹ ਕੱਟੀ ਜੋ ਜੀ ਇਹਦੀ, ਆਹ ਕੱਟੀ ਜੋ ਜੀ।
ਆ ਕੱਟੀ ਹੈ ਨਾ। ਚਲੋ
4-5 ਦਿਨ ਦੀ ਝੋਟੀ ਸੂਈ ਹੈ ਜੀ ਇਹ।
ਬੰਦ ਜੀ, ਬੰਦ।
ਚਾਰ ਦੰਦ ਮੂੰਹ ਚੋਂ।
ਚਾਰ ਦੰਦ।
ਆਹ ਦਿੰਦੇ ਰੁਪਈਆ ਪਰ ਠਿਆਨੀ ਨਾ ਲੰਘੂਗੀ ਸਿੰਘ ਦੇ ਵਿੱਚ।
ਬਸ ਠੀਕ ਹੈ।
11 ਕਿਲੋ ਦੁੱਧ ਤਿਆਰ ਹੈ ਜੀ ਹੁਣ ਝੋਟੀ ਥੱਲੇ।
ਹਾਂਜੀ।
ਸੰਦੀਪ ਜੀ ਵੇਖੋ, ਇਹੋ ਜਿਹੀਆਂ ਤਾਂ ਝੋਟੀਆਂ 2-2 ਲੱਖ ਦੀਆਂ ਵਿਕੀ ਜਾਂਦੀਆਂ, ਕਿੰਨੇ ਦੀਆਂ ਮਰਜ਼ੀ। ਆਪਾਂ ਜਿਹੜੀ ਜੈਸਲ ਉਹ ਦੇਣੀ ਹੈ, 1.40 ਦੀ ਝੋਟੀ ਦੇਣੀ ਹੈ, 40,000 ਦੀ ਝੋਟੀ ਦੇਣੀ ਹੈ, ਉਹਦੇ ਤੋਂ ਛੋਟ ਛੱਪਾ ਹੀ ਹੋਊਗਾ ਜੀ।
ਯੈਸ। 1,40,000 ਉਹ ਛੋੜੀ ਕਰਨੀ ਹੈ। ਚਲੋ ਠੀਕ ਆ।
ਪਹਿਲਾ ਸੂਆ ਪਲੂਣ ਝੋਟੀ, ਚਾਰ ਦੰਦ, ਮੂੰਹ ਪੱਟ ਕੇ ਦੇਖ ਲਾ ਜੇ ਇੱਧਰ ਨੂੰ ਮਾੜੀ ਗੱਲ ਵਿਖਾ ਦਈਏ, ਜੇ ਮੂੰਹ ਫੜਾ ਲੇ ਤੇ ਤੁਹਾਨੂੰ ਇਹ ਨਾ ਆਖਿਓ ਵਿਖਾ ਵੀ ਦਿੰਦੇ ਆ।
ਨਹੀਂ, ਕੋਈ ਗੱਲ ਨਹੀਂ, ਕੋਈ ਬਸ ਠੀਕ ਹੈ।
ਤੇ ਚੋਣ ਐਡਾ ਐਡਾ ਉਂਗਲ ਵਰਗਾ, ਮਾੜਾ ਜਿਹਾ ਵੇਖਣ ਨੂੰ ਥੋੜਾ ਜਿਹਾ। ਆ ਜਾ।
ਚਾਰ ਹੀ ਹੈ ਜੀ, ਚਾਰ ਦੰਦ ਹੀ ਆ। ਠੀਕ ਹੈ। ਚਾਰ ਚਾਰ ਚਾਰੇ ਦੰਦ ਆ।
ਚਾਰੇ ਦੰਦ ਮੂੰਹ ਚੋਂ ਜੀ।
ਚਲੋ
ਇਹ ਨਾ ਕਿ ਇਹਨਾਂ ਦੇ ਜਾਨਵਰ ਉਧਰ ਹੀ ਪਲਦੇ ਆ ਜੰਗਲ 'ਚ ਹੀ।
ਬਸ ਠੀਕ। ਆਹ ਜੀ।
ਇਹ ਦੂਜਾ ਸੂਆ ਝੋਟੀ ਜੀ।
ਅੱਛਾ।
ਇਧਰੋਂ ਮਾਰ ਝੋਟੀ ਨੂੰ ਐ।
ਬਿਲਕੁਲ।
ਦੁੱਧ ਕਿੰਨਾ ਬਾਈ ਜੀ?
ਇਹਦੇ ਥੱਲੇ ਜੀ, ਬਿਲਕੁਲ ਹੀ ਝੂਠ ਮਾਰਨ ਵਾਲੀ ਗੱਲ।
ਬਿਲਕੁਲ।
ਦੁੱਧ 16 ਕਿਲੋ, 15 ਕਿਲੋ ਤੇ ਐਂ ਕੰਡੇ ਤੇ ਚਾੜ੍ਹ ਕੇ ਦਊਂਗਾ।
15 ਕਿਲੋ।
15 ਕਿਲੋ ਕੋਈ ਕੰਡਾ ਘਰੋਂ ਲੈ ਕੇ ਆਵੇ। ਇਹਦੇ ਚੋਣ ਲੱਗਾ ਇਹਨਾਂ ਦਾ ਝੋਟੀ ਨੂੰ ਅੰਤ ਕੋਈ ਜੱਤ ਵਾਲੀ।
ਲਓ ਜੀ, ਇਹ ਵੀ ਜੱਤ ਵਾਲੀ ਮੈਂਹ ਵਾ। ਵੇਖੋ ਲੇਵਾ ਲੂਵਾ ਕਰਾਂ ਦੀ ਤੇ ਵੱਡੀਆਂ ਝੋਟੀਆਂ ਸਾਰੀਆਂ ਵੱਡੀਆਂ ਕੇ ਆਏ ਨੇ।
ਵੱਡੀਆਂ
ਆ ਤੋਰੋ ਇੱਧਰ ਤੋਰੋ।
ਦੇਖੋ ਕਾਲੀ ਨਾਗ ਵਰਗੀ।
ਐ ਕਾਲੀ ਸ਼ਾਹ।
ਜੱਤ ਵਾਲੀ।
ਬਸ ਠੀਕ ਹੈ।
ਦੇ ਝੋਟੀ।
ਤੋਰੋ
ਕੁੜੀ ਆਵੇ ਆ ਮਸਕਾਂ ਬੰਦ ਦੀ, ਲੋਕੀ ਬਾਜ਼ਾਰਾਂ ਤੇ ਨਹੀਂ ਮੱਝਾਂ ਇੰਨੀਆਂ ਬਣਦੀਆਂ ਜਿਹੜੀਆਂ ਇੱਕ। ਹਾਂਜੀ, ਹਾਂਜੀ।
ਆ ਜਾਓ ਜੀ, ਆ ਜਾਓ।
ਲੈ ਆਓ।
ਬਾਹਰ ਲਾ।
ਮਿੰਟ ਮਾੜਾ ਜਿਹਾ ਬੂਹਾ ਬੰਦ ਕਰ ਦੀਂ, ਕਿਤੇ ਬਾਹਰ ਨੂੰ ਨਾ ਭੱਜੇ। ਦੇਖੋ ਝੋਟੀ।
ਬਸ ਠੀਕ ਆ। ਆ ਬੱਚਾ।
ਬਿਲਕੁਲ ਤਾਜ਼ੀ ਸੂਈ ਆ, ਉਹ ਕੱਟਾ ਜੀ ਦਾ। ਇਹਦੇ ਮਗਰ ਕੱਟਾ ਜੀ।
ਠੀਕ ਆ, ਲੈ ਚਲੋ ਜੀ। ਹਾਂਜੀ ਬਾਈ ਜੀ, ਬੋਲੋ।
ਵੇਖੋ ਸੰਦੀਪ ਜੀ, ਮੁੱਲ ਤਾਂ ਆਪਾਂ ਇਹਦਾ 1.60 ਕਰ ਲਈਏ ਆ, ਡੇਢ ਕਰ ਲਈਏ ਆ, 1.35 ਦੀ ਝੋਟੀ ਦੇਣੀ ਹੈ।
1,35,000 ਬੱਚਾ ਹੀ ਹੈਗਾ ਬਸ।
ਦੀ। ਦੁੱਧ 15 ਕਿਲੋ।
ਚਲੋ ਠੀਕ।
ਐ ਘਰੋਂ ਮਦਦ ਕਰਕੇ ਕੰਡਾ ਲੈ ਕੇ ਆਵੇ ਕੋਈ।
ਬਸ ਠੀਕ ਹੈ ਬਾਈ ਜੀ।
ਦੇਖੋ।
ਇਹ ਠੀਕ ਹੈ, ਤੇ ਦੁੱਧ ਵਾਲੀ ਮੈਂਹ ਵਾ।
ਦੁੱਧ ਵਾਲੀ ਮੈਂਹ ਨਾ ਕੁੜੀਆਂ ਇੰਨੀਆਂ ਏਕੜੇ ਤੇ ਜਿਹੜੀਆਂ ਛੱਡ ਕੇ ਮੰਡੀਆਂ 'ਚ ਖੜਦੇ, ਉਹ ਨਹੀਂ ਬਣਦੀਆਂ।
ਬਿਲਕੁਲ।
ਟਾਈਮ ਤੇ ਝੋਟੀ ਬਣੀ ਫਿਰਦੀ ਹੈ ਜੀ।
ਆਹ ਜੀ।
ਦੋ ਦੰਦ ਮੂੰਹ 'ਚ ਝੋਟੀ।
ਪਹਿਲਾ ਸੂਆ।
ਪਹਿਲਾ ਸੂਆ।
ਇਹ ਵੀ ਦਿਖਾਓ।
ਇਹ ਪਰਸੋਂ ਦੀ ਝੋਟੀ ਸੂਈ ਹੈ।
ਦੋ ਦੰਦ, ਪਹਿਲਾ ਸੂਆ।
ਪਹਿਲਾ ਸੂਆ।
ਥਣ ਦਾ ਨੋਕ ਵਾਲਾ ਤੇ ਇਹ
ਮੈਂ ਨਾ ਐਡੀ ਐਡੀ ਚੋਣ, ਠੰਡੀ ਧੀਰੀ। ਉਹ ਬਿਲਕੁਲ ਬੱਚਾ ਨਾੜੂ ਦੇ।
ਆ ਬੱਚਾ ਨਾੜੂ ਦੇ।
ਹਾਂ, ਕੱਚੀ ਸੂਈ ਹੈ ਜੀ।
ਬਸ ਠੀਕ ਆ, ਤੋਰੋ।
ਮੂੰਹ ਝੋਟੀ, ਦੋ ਦੰਦ ਮੂੰਹ ਚੋਂ।
ਕੱਦ ਕਾਠ ਦੀ ਸੋਹਣੀ ਆ।
ਮੈਂ ਨਾ ਕੱਟੀ ਅਜੇ ਤਿੰਨਾਂ ਦਿਨਾਂ ਦੀ ਸੂਈ ਸੰਦੀਪ ਜੀ।
ਠੀਕ ਆ।
ਪੂਰੀ ਸਾਫ ਕੱਟੀ। ਵੇਖੋ ਝੋਟੀ ਥਣ ਵੇ।
ਠੀਕ ਹੈ ਜੀ। ਆ ਜਾਓ ਜੀ, ਆ ਜਾਓ।
ਬਿਲਕੁਲ ਤਾਜ਼ੀ ਤਿੰਨਾਂ ਦਿਨਾਂ ਦੀ ਝੋਟੀ ਸੂਈ ਆ। ਆ ਵੇਖ ਲਾ।
ਦੰਦਾਂ ਜੀ, ਹਨਾ ਜੀ? ਦੋ ਦੰਦ?
ਦੋਵੇਂ, ਦੋਵੇਂ ਦੰਦ ਜੀ।
ਦੋ ਦੰਦ ਆ, ਦੋ ਦੰਦ।
ਦੋਵੇਂ ਦੰਦ। ਪਿਓਰ ਹਰਿਆਣੇ ਦੀ ਕੱਟੀ। ਦੁੱਧ ਦਊਗੀ ਪਹਿਲੇ ਸੂਏ 12 ਕਿਲੋ ਖਰਾ। ਹੁਣ ਕੱਟੀ ਥੱਲੇ ਸੰਦੀਪ ਜੀ, ਝੂਠ ਨਹੀਂ ਮਾਰਨਾ।
ਹਾਂਜੀ।
ਅੱਜ ਬੌਲੇ ਦੇ ਜੋ 9 ਕਿਲੋ ਦੁੱਧ ਜੋ, ਤਾਜ਼ਾ ਬੱਚਾ ਵਿਖਾ ਦੋ ਨਾੜੂ ਨੂੰ।
ਉਹ ਦਿਖਾ ਦਿਓ।
ਤਿੰਨਾਂ ਦਿਨਾਂ ਦੀ ਸੂਈ ਜੋ। ਤਿੰਨਾਂ ਦਿਨਾਂ ਦੀ। ਚੱਲ ਮੋੜ ਇੱਧਰ।
ਲੈ ਮੋੜ ਜੀ, ਮੋੜੋ।
ਮੋੜ। ਆਹ ਬੱਚਾ ਜੋ ਜੀ ਇਹਦਾ।
ਠੀਕ ਆ।
ਆਹ ਨਾੜੂ ਤੇ ਕੱਟਾ, ਆਹ ਕੱਟਾ ਜੋ, ਤਿੰਨਾਂ ਦਿਨਾਂ ਦੀ ਸੂਈ ਜੋ ਜੀ।
ਹਾਂਜੀ ਬਾਈ ਜੀ, ਬੋਲੋ।
ਸੰਦੀਪ ਜੀ ਵੇਖੋ, ਮੁੱਲ ਕਰਨ ਨੂੰ ਤੇ ਆਪਾਂ ਇਹਦਾ ਕਰਕੇ 30 ਜਾਂ 35। ਹਾਂ। ਇੱਕ 10 ਦੀ ਝੋਟੀ ਦੇਣੀ।
1,10,000।
10,000 ਦੀ ਝੋਟੀ। ਕੋਈ ਛੋਟ ਛੱਪਾ ਹੀ ਹੋਊ ਉਹਦੇ ਚ। ਆਹ ਵੀ ਪਲੂਣ ਝੋਟੀ ਜੋ, ਚਾਰ ਦੰਦ ਮੂੰਹ।
ਪਹਿਲਾ ਸੂਆ, ਚਾਰ ਦੰਦ।
ਚਾਰ ਦੰਦ।
ਲਓ ਜੀ, ਪਹਿਲਾ ਸੂਆ, ਚਾਰ ਦੰਦ, ਇਹਦਾ ਵੀ ਲੇਵਾ ਲੂਵਾ ਦਿਖਾਓ ਕਰਾਂ ਦੇ।
ਲੈ।
ਠੀਕ ਆ।
ਚੱਲ ਖੋਲ।
ਇਹ ਵੀ ਤੋਰੋ।
ਇਹ ਚਾਰ ਦੰਦ ਮੂੰਹ ਚੋਂ ਜੀ।
ਚਾਰ ਦੰਦ। ਇਹ ਵੀ ਦੇਖੋ। ਵੱਡੀ ਝੋਟੀ ਹੈ ਜੀ ਇਹ ਵੀ।
ਵੱਡੀ ਵੱਡੀ। ਅਜੇ ਵੀ ਬਿਲਕੁਲ ਇਹ ਵੀ 3-4 ਦਿਨ ਦੀ ਸੂਈ ਹੈ ਜੀ।
ਐ ਨਿੱਕਾ ਸਿੰਗ ਇਹਦਾ ਵੀ। ਬਸ ਠੀਕ ਆ। ਤੋਰੋ।
ਦੇਖ ਕੱਟੀ, ਅਜੇ 4 ਦਿਨ ਦੀ ਸੂਈ ਹੈ ਜੀ ਝੋਟੀ। ਇਹ ਹੀ ਹਰਿਆਣੇ ਦੀਆਂ ਚੀਜ਼ਾਂ।
ਬਿਲਕੁਲ ਹੈ ਜੀ,
ਹਾਂ।
ਆ ਜਾਓ।
ਅਜੇ ਤਾਜ਼ੀ ਸੂਈ ਹੈ ਬਿਲਕੁਲ, ਠੰਡੀ ਧੀਰੀ ਬੜੀ।
ਨਾ ਠੀਕ ਹੈ।
ਡੱਕ ਐਦਾਂ ਭਾਵੇਂ ਬਹਿ ਜਾਓ ਜੀ ਥੱਲੇ, ਐਡੀ ਸੀਲ ਐ, ਚੌਣ ਚਾਣ ਕਿਤੇ ਲੱਗਾ ਨਲਕੇ ਵਰਗਾ।
ਹੂੰ ਹੂੰ
ਵੇਖੋ ਜੀ ਚਵਾਈ,
ਨਹੀਂ, ਠੀਕ ਹੈ ਜੀ, ਠੀਕ ਹੈ।
ਇਹ ਜਾਨਵਰ ਲਈਦੇ ਕੱਢ ਕੇ ਫਿਰ,
ਐਡੀ ਠੰਡੀ ਮੈਂ ਨਾ
ਹੈ ਨਹੀਂ ਫਿਰ
ਜਾਨਵਰ ਚੰਗੇ ਲਈਦੇ ਕੱਢ ਕੇ।
ਇਹ ਜਿਹੀਆਂ ਚੀਜ਼ਾਂ ਇਕੱਠੀਆਂ ਜੀ।
ਜਾਨਵਰ ਤੇ ਫਿਰ ਪਤਾ ਹੀ ਹੈ ਜੀ ਫਿਰ।
ਸੰਦੀਪ ਜੀ, ਹੁਣ ਕੱਟੀ ਥੱਲੇ 11 ਕਿਲੋ ਦੁੱਧ ਹੈ।
ਬਸ ਠੀਕ ਹੈ।
ਹਾਂਜੀ, 4 ਦਿਨ ਦੀ ਅਜੇ ਸੂਈ ਆ।
ਹਾਂਜੀ।
ਸੰਦੀਪ ਜੀ, ਇਹ ਜਿਹੜੀਆਂ ਦੋਨੇ ਝੋਟੀਆਂ ਨਾ, ਇਹ ਬਸ ਇੱਕ ਇੱਕ ਭਾਅ ਨਾਲ ਦੇ ਦੇਣੀਆਂ ਜੀ।
ਹੂੰ ਆ ਬੰਦ ਕਰੋ। ਹਾਂਜੀ, ਇੱਕ ਹੋਰ ਦੋਵੇਂ ਨਾਲ ਦੀ ਆ ਦੋਵੇਂ।
ਇਹ ਹਾਂ, ਇਹ ਤਿੰਨੇ ਇੱਕੋ ਸ਼ਾਇਦ ਆ।
ਅੱਛਾ,
ਹਾਂਜੀ, ਇਹ ਤਿੰਨੇ ਇੱਕ ਦਸ ਦੀ ਇਹ ਦੇ ਦਾਂਗੇ।
ਇੱਕ ਦਸ ਦੀ, ਇਹ ਵੀ ਇੱਕ ਦਸ ਦੀ ਕਹਿੰਦੀ।
ਹਾਂ, ਕਿਹੜੀ? ਇਹ ਵੀ ਇੱਕ ਦਸ ਦੀ, ਇਹ ਦੋਨੋਂ ਮਤਲਬ ਇੱਕ ਇੱਕ ਦਸ ਦੀ।
ਇਹ ਪਰਲੀ ਵੀ ਆ ਵੀ ਇੱਕ ਦਸ ਦੀ ਹੈ, ਇਹ ਵੀ ਇੱਕ ਦਸ ਦੀ।
ਇਹ ਘੱਟ ਦੇ ਦਾਂਗੇ ਥੋੜੀ ਜੀ। ਤੇ ਦੁੱਧ 11 ਕਿਲੋ ਤੇ ਦੋ ਦੰਦ ਮੂੰਹ, ਅਜੇ ਸਾਰੀ 2.5 ਸਾਲਾਂ ਦੀ ਹੈ।
ਅੱਛਾ, ਇਹ ਘੱਟ ਦੇ ਪਹਿਲਾਂ। ਹਾਂ, ਤੋਰੋ। ਲਓ ਜੀ, ਦੋ ਦੰਦ ਤੇ ਸਿੰਘ ਵੇਖੋ ਝੋਟੀ ਦਾ।
ਕੱਟੀ ਨਗੀਨੇ ਹੀ ਹੈ ਤਿੰਨੇ ਜੀ।
ਇਹ ਘੱਟ ਦੇ ਦੇਣਗੇ ਥੋੜੇ ਜਿਹੇ।
ਹਾਂ, ਇਹ ਥੋੜੀ ਐਦਾਂ ਹੀ ਭਾਵੇਂ ਬਹਿ ਜਾਓ ਥੱਲੇ।
ਹਾਂ, ਇਹ ਕਿੰਨੀ ਸੀਲ ਠੰਡੀ ਵੇਖ ਲਓ ਨਾ।
ਮੈਂ ਨਾ ਐਡੀਆਂ ਦੇਵਤੇ ਵਰਗੀਆਂ ਕਿਤੇ ਠੰਡੀਆਂ ਧੀਰੀਆਂ ਕਿਤੇ ਗੱਲ ਹੀ ਕੋਈ ਨਹੀਂ।
ਹਾਂ ਹਾਂ,
ਐਦਾਂ ਮੈਂ ਚੋਣ ਜਾਣ ਵੈ
ਨਹੀਂ ਠੀਕ ਹੈ ਜੀ ਫਿਰ।
ਹੈਂ ਵੇ ਚਵਾਈ ਗੋਲ ਧਾਰਾਂ
ਠੀਕ ਆ। ਹਾਂ ਹਾਂ, ਬਸ ਚਲੋ ਕੋਈ ਨਹੀਂ, ਤੋਰੋ ਤੋਰੋ।
ਬਾਹਲੀ ਕੱਟੀ ਸੁਥਰੀ ਇਹ ਵੀ। ਇਹ ਚੀਜ਼ਾਂ ਹਰਿਆਣੇ ਦੀਆਂ। ਇਹ ਵੀ ਦੋ ਦੰਦ ਮੂੰਹੋਂ, ਦੋ ਦੰਦ।
ਬਸ ਠੀਕ ਹੈ, ਦੋ ਦੰਦ।
ਕੱਟੀਆਂ ਵੇਖ ਲਾ, ਤਿੰਨੇ ਕਬੂਤਰ ਵਰਗੀਆਂ ਹੀ।
ਆ ਆ ਲੈ ਜਾਓ, ਲੈ ਜਾਓ।
ਲੈ ਕੱਟੀ ਦਾ ਸਰੀਰ, 11 ਕਿਲੋ ਦੁੱਧ ਪੱਕਾ ਕੱਟੀ ਥੱਲੇ ਚਵਾ ਕੇ ਕੰਡੇ ਤੇ ਚਾੜ ਕੇ ਦਵਾਂਗੇ।
11 ਕਿਲੋ ਪੱਕਾ ਹੀ। ਠੀਕ ਆ, ਤੋਰੋ।
ਮੈਂ ਕੱਟੀਆਂ ਨਗੀਨੇ ਹੀ ਆ, ਕੋਈ ਤਿੰਨੇ ਲੈ ਜੇ ਇਕੱਠੀਆਂ ਹੀ। ਟਾਈਮ ਤੇ ਲਿਆ ਦੇ। ਨਾ ਸੂਈ ਮੈਂ ਹੁਣ 14 ਕਿਲੋ ਬੋਲਾ ਪਾਉਂਗਾ, 20 ਕਿਲੋ ਚਵਾ ਕੇ ਦੇਣਾ ਮੈਂ ਤੇਰੇ ਚੈਨਲ ਤੇ।
ਚਲੋ, ਕੋਈ ਨਹੀਂ, ਇਹ ਮੈਂ ਦੁੱਧ ਵਾਲੀ ਆ।
ਬਹੁਤ ਬਹੁਤ ਬੜੇ ਇੱਕ ਬੜੀ ਚੰਗੀ ਹੋਰ ਮੈਂ ਆਪ ਨੂੰ ਤੈਨੂੰ ਵਿਖਾਵਾਂਗਾ।
ਹਾਂਜੀ,
ਸੰਦੀਪ ਜੀ, ਇਹ ਆਪਾਂ ਬਿਲਕੁਲ ਹੀ ਛੋਟਾ ਹੀ ਮੁੱਲ ਕਰਨਾ ਜਿਹੜੇ ਉਸ ਹਿਸਾਬ ਨਾਲ।
ਹਾਂ,
ਇਹ 95 ਦੀ ਝੋਟੀ ਦੇ ਦਾਂਗੇ ਜੀ, 95 ਦੀ।
ਜਾਨ ਦਿਓ।
ਜਾਣ ਦਿਓ, ਬਸ ਵੇਚਣ ਵਾਲਾ ਕੰਮ ਕਰਨਾ ਜੀ।
95, ਬਸ ਵੇਚਣ ਵਾਲੇ ਕੰਮ ਕਰਨਾ।
11 ਕਿਲੋ ਦੁੱਧ ਹੈ ਕੱਟੀ ਥੱਲੇ ਇਹਦੇ, ਉਹਨਾਂ ਨਾਲੋਂ ਦੋਨਾਂ ਥੱਲੇ ਜ਼ਿਆਦਾ ਦੁੱਧ ਹੈ ਇਹਦੇ ਥੱਲੇ।
ਠੀਕ ਹੈ, ਬਸ ਠੀਕ ਹੈ, ਚਲੋ।
ਸੀਲ ਬੜੀਆਂ ਕੱਟੀਆਂ ਵੇ, ਕੀ ਜੁਗਾੜ ਲੱਗਿਆ। ਆਹ ਪਿਓਰ ਨੀਲੀ, ਇਹ ਗੱਬਣ ਝੋਟੀ ਜੀ।
ਆ ਇਹ ਗੱਭਣਾ, ਲੈ ਵੀ ਆ ਫਿਰ ਪਿਓਰ ਨੀਲੀ ਤੇ ਗੱਭਣਾ।
ਆਹ ਵੇਖੋ ਜੀ, ਪਿਓਰ ਨੀਲੀ, ਮੈਂ ਹੈਂ?
ਸੂਆ ਕਿੰਨਾ ਹੋ ਜੀ? ਸੂਆ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਦੂਜਾ, ਪਹਿਲੇ ਸੂਏ 15 ਕਿਲੋ ਦੁੱਧ ਮੈਂਹ ਨੇ ਦਿੱਤਾ ਜੀ।
ਆ ਵੇਖੋ ਕਰਾਂ।
ਵਾਹ, ਨਗੀਨਾ ਕਿਤੇ ਮੈਂ ਇੰਨੀ ਚੌੜੀ, ਮਤਲਬ ਮੀਟਰ ਚੌੜੀ ਆ, ਮਗਰੋਂ ਆ ਦਿੰਦੇ ਹੈਂ?
ਮੀਟਰ ਚੌੜੀ ਹੈ ਬਾਜੀ। ਬਹੁਤ ਤਕੜੀ ਮੈਂਹ।
ਪਿਓਰ ਨੀਲੀ ਦੀ।
ਹਾਂ।
ਜਾਨਵਰ ਆ ਦਿੰਦੇ ਨੀਲੀ, ਕਿਸੇ ਬੰਨੇ ਇਹਨੂੰ ਖੁੱਲੀ ਕੱਢ ਕੱਢ ਦੇ।
ਸਾਰੇ ਘਰ ਢੋਲੀ ਤੇ ਕਰ।
ਮੈਂ ਤਾਂ ਨਗੀਨਾ ਅੱਖ ਵੇਖ ਕੇ ਆ ਹੀ ਨੀਲੀ ਦੀ ਆ।
ਹੌਲੀ, ਹੌਲੀ, ਹੌਲੀ।
ਵੇਖੀ ਗਾੜੀ ਹੋਣਾ ਕਦੇ ਉਹ ਕੰਮ ਭੱਜੇ ਨਾ। ਅਜੇ ਦੇਣਾ।
ਠੀਕ ਆ।
ਇਹ ਹੁਣੇ ਲੈ ਗਏ।
ਆਪਣੇ ਇਲਾਕੇ ਲਈ ਨਾ, ਨਾ, ਬਿਲਕੁਲ।
ਹਾਂ, ਇਹ ਨਹੀਂ ਗੱਲ। ਇਹ ਲਈ ਵੀ ਇੱਥੋਂ ਹੀ ਨੇ।
ਆ ਜਾਓ, ਲੈ ਚਲੋ। ਉਹ ਪਰ ਲੈ ਚਲੋ। ਪਰੇ।
ਬਾਹਲੀ ਪਿਓਰ ਨੀਲੀ ਦੀ ਜੀ।
ਫਿਰ ਘੁਮਾਓ, ਉਹ ਤੋਂ ਘੁਮਾਓ।
ਉਹ ਗਾੜੀਓਂ ਘੁਮਾ ਲਾ। ਅਜੇ 7-8 ਦਿਨ ਲਏਗੀ ਝੋਟੀ। 14, 15, 15 ਕਿਲੋ ਪਹਿਲਣ ਨੇ ਪਲੂਣ ਨੇ ਦੁੱਧ ਦਿੱਤਾ ਜੀ।
ਅੱਛਾ, ਪਹਿਲਣ।
ਪਹਿਲਣ ਨੇ। ਅਜੇ ਤੇ ਵਿਚਾਰੀ
ਸਿੰਗ ਵੀ ਚਿੱਟੇ ਜੇ।
ਸਿੰਗ ਵੀ ਚਿੱਟੇ, ਪਿਓਰ ਅੱਖ ਵੇਖੋ, ਆਹ ਹੀ ਨੀਲੀ ਦੀਆਂ ਨਸਲਾਂ, ਚਾਰੇ ਖੁਰ ਚੱਡੇ ਦੇ ਡੱਬ ਡੁੱਬ ਤੂੰ ਤੇ ਪਿੱਛੇ ਸਾਰਾ ਕੁਝ ਪੂਰਾ।
ਲਓ ਜੀ।
ਤੇ ਪਿੱਛੋਂ ਮੈਂਹ ਫੁੱਟ ਚੌੜੀ ਆ, ਮਤਲਬ ਆ ਦਿੰਦੇ ਆ।
ਪੂਰੀ ਪਲੀ ਹੋਈ ਹੈ।
ਪੂਰੀ ਪਲੀ ਝੋਟੀ ਜੀ। ਮੈਂ ਨਾ ਇੰਨੀ ਚੌੜੀ ਹੈ ਪੂਰੀ, ਜੋ ਆ ਦਿੰਦੇ ਆ। ਪਿਓਰ ਨੀਲੀ ਨਸਲ। ਐਰਕੀ ਦੁੱਧ ਦਊਗੀ ਮੈਂਹ 16-17 ਕਿਲੋ ਖਰਾ ਦਈ ਜਾਊਗੀ 17।
ਬਿਲਕੁਲ, ਬਿਲਕੁਲ।
ਖੁਲਾ ਲਾ।
ਆ ਜਾਓ। ਤਾਂ ਬਾਜੀ ਫਿਰ ਇਹਦੀ ਕੀਮਤ?
ਕੀਮਤ ਸੰਦੀਪ ਜੀ ਵੇਖੋ, ਮੈਂਹ ਤੇ ਆ 1.5 ਲੱਖ ਦੀ।
ਹਾਂਜੀ।
ਅੱਜ 1.25 ਦੀ ਮੱਝ ਦੇ ਦਿਆਂਗੇ।
1.25 ਲੱਖ ਰੁਪਏ ਦੀ।
1.25 ਲੱਖ ਦੀ ਅੱਜ ਦਿਆਂਗੇ ਵੀਰੇ।
ਬਿਲਕੁਲ, ਲੈ ਜਾਓ 1.25 ਲੱਖ ਦੀ।
1.25 ਲੱਖ ਦੀ ਦੇ ਦਾਂਗੇ ਜੇ। ਗਾੜੀ ਬਹਾਰ ਚ ਹੀ ਮੈਂਹ ਆਉਂਦੀ, ਅੱਜ ਤੋਂ 8 ਦਿਨਾਂ ਨੂੰ ਮੈਂਹ ਸੂਗੀ।
ਬਸ ਠੀਕ।
ਗਾੜੀ ਤੇਜ਼ੀ ਦੀ ਰੁੱਤ ਆ, ਭਾਵੇਂ ਜਿੰਨੇ ਦੀ ਮਰਜ਼ੀ ਮੱਝ ਨੂੰ ਵੇਚ ਲਓ।
ਬਿਲਕੁਲ, ਬਿਲਕੁਲ। ਲੈ।
ਇੰਨੀ ਚੌੜੀ ਆ, ਆਹ ਦਿੰਦੇ ਸਾਰੀ ਕੁੜੀ ਆ, ਕਿੱਥੇ ਖੁੱਡੇ ਲੱਗੇ ਮੱਝ ਦੇ ਵੇ।
ਬਿਲਕੁਲ ਜੀ।
ਇਹ ਹੀ ਪਿਓਰ ਨੀਲੀ ਮੈਂਹ, ਕਿਤੇ ਆਡਾ ਆਡਾ ਟਿੱਪਣ ਆਉਂਦਾ ਮੈਂਹ ਨੂੰ।
ਦੇਖੋ ਜੀ, ਆਹ ਪਸ਼ੂ ਸੇਲ ਆ ਬਾਈ ਕੋਲ ਜੀ। ਬਾਕੀ ਵਾਰ ਵਾਰ ਜੀ ਇਹੀ ਬੇਨਤੀ ਕਰ ਦਿੰਦੇ ਆ, ਇੱਥੇ ਆਓ, ਚੁਆਈ ਕਰੋ, ਚੈੱਕ ਕਰੋ, ਪਾਸ
ਮੈਂ ਨਾ ਆਪਣੀ ਦੋ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜਿਆ ਕਰੋ।
ਬਿਲਕੁਲ।
ਜਿਹੜਾ ਮੁੜ ਕੇ ਕਿਸੇ ਨੂੰ ਉਲਾਮਾ ਦਿੰਦੇ, ਉਹ ਨਾ ਦਿਆ ਕਰੋ ਬਾਅਦ ਚ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ। ਛੇ ਝੋਟੀਆਂ ਜੋ, ਝੋਟੀਆਂ ਤੇ ਮੇਰੇ ਕੋਲ ਹੋਰ ਵੀ ਬਾਹਰ ਭਾਵੇਂ ਕੈਮਰਾ ਮਾਰ ਕੇ ਵਿਖਾ ਦੋ, ਵੱਡੀ ਵੱਡੀਆਂ ਮੱਝਾਂ ਮੇਰੇ ਕੋਲ 20-20 ਕਿਲੋ ਵਾਲੀਆਂ ਮੱਝਾਂ ਵੀ ਹੈਗੀਆਂ।
ਖੜੀਆਂ, ਖੜੀਆਂ। ਬਿਲਕੁਲ।
ਪਰ ਮੈਂ ਜੇ ਕੱਚੀਆਂ ਸੂਈਆਂ ਪਾਉਂਦਾ ਨਹੀਂ ਉਹਨਾਂ ਨਾਲ। ਇਹ ਤਿਆਰ ਕਰਕੇ ਪਾਵਾਂਗੇ 10 ਦਿਨ।
ਬਿਲਕੁਲ ਬਾਈ ਜੀ, ਬਿਲਕੁਲ।
ਇਹ ਵੀ ਹੁਣ ਮਾਲ ਜ਼ਿਆਦਾ ਸੀ, ਰੁੱਤ ਠੰਡੀ ਹੈ, ਬੱਚੇ ਬੁੱਚੇ ਜ਼ਿਆਦੇ, ਫਿਰ ਮੈਂ ਚੱਲ ਛੇ ਕੁ ਮੱਝਾਂ ਪਾ ਦਿੰਦੇ ਆ। ਚਲੋ। ਉਹ ਵੀ ਦੋ ਕੱਲ੍ਹ ਵੇਚੀਆਂ ਜੀ।
ਬੋਲੋ ਨੰਬਰ।
ਨੰਬਰ ਆਪਣਾ 81463 36725, ਪਿੰਡ ਦੁਲਚੀਪੁਰ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ। ਸਤਿ ਸ੍ਰੀ ਅਕਾਲ ਜੀ।